Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਆਉਣ ਵਾਲੀਆਂ ਗਰਮੀਆਂ ਦੇ ਵਿੱਚ ਜਿਹੜੀਆਂ ਲਗਭਗ ਸ਼ੁਰੂ ਹੋ ਚੁੱਕੀਆਂ ਹੁਣ, ਐਵਰੇਜ ਤੋਂ ਜ਼ਿਆਦਾ ਟੈਂਪਰੇਚਰ ਰਹਿਣ ਦੀ ਆਸ ਦੱਸੀ ਜਾ ਰਹੀ ਹੈ। ਜਿਹੜੀ ਭਵਿੱਖਬਾਣੀ ਮੌਸਮ ਵਿਗਿਆਨੀਆਂ ਨੇ, ਜਿਹੜੇ Environment and Climate Change Canada ਦੇ, ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਬਵ ਐਵਰੇਜ ਟੈਂਪਰੇਚਰ ਜਿਹੜਾ ਰਹੂਗਾ, ਗਰਮੀ ਜ਼ਿਆਦਾ। ਔਰ ਦੂਜਾ, ਜਿਸ ਤਰੀਕੇ ਦੇ ਨਾਲ ਮੌਸਮ ਬਦਲ ਰਿਹਾ, ਉਹਦਾ ਅਸਰ ਇਹ ਵੀ ਪੈ ਰਿਹਾ ਕਿ ਭਵਿੱਖਬਾਣੀ ਕਰਨਾ ਵੀ ਮੁਸ਼ਕਲ ਹੋ ਰਿਹਾ ਵਿਗਿਆਨੀਆਂ ਦੇ ਲਈ। ਅਬਵ ਐਵਰੇਜ ਸਮਰ ਤਾਂ ਇਸ ਵਾਰੀ ਹੈ ਹੀ ਆ, ਪਰ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਬਹੁਤ ਤੇਜ਼ੀ ਨਾਲ ਹੋਏਗੀ, ਇਹਦੀ ਜਿਹੜੀ ਵੇਰੀਏਬਿਲਿਟੀ ਆ, ਜਿਹਦੇ ਵਿੱਚ ਕਿ ਆਮ ਤੌਰ ਤੇ ਗਰਮ ਰਹਿਣਗੇ ਦਿਨ, ਮਤਲਬ ਜਿੰਨੀ ਗਰਮੀ ਪੈਂਦੀ ਆ ਉਹਦੇ ਨਾਲੋਂ ਜ਼ਿਆਦਾ ਰਹੂਗੀ ਜਿੱਥੇ ਜਿੱਥੇ ਵੀ, ਪਰ ਇੱਕ ਪਾਸੇ ਦਿਨ ਦੇ ਵਿੱਚ ਇੱਕ ਦਿਨ ਹੀਟ ਵੇਵ ਤੇ ਦੂਜੇ ਦਿਨ ਕੂਲ ਸਪੈਲਸ, ਇਹ ਕਾਫੀ ਜ਼ਿਆਦਾ ਇਹਦਾ ਫਰਕ ਪਊਗਾ। ਜੇਕਰ ਇਹਨੂੰ ਜਿਹੜਾ ਖੇਤਰਾਂ ਦੇ ਵਿੱਚ ਵੰਡ ਕੇ ਦੇਖਿਆ ਜਾਵੇ ਇਹਨੂੰ ਜੀਓਗ੍ਰਾਫਿਕਲੀ, ਤਾਂ ਜਿਹੜੇ ਉੱਤਰ ਵਾਲੇ ਭਾਗ ਨੇ ਸਾਡੇ, ਉਧਰ ਦੂਜੇ ਪਾਸੇ ਸਸਕਾਚਵਨ, ਮੈਨੀਟੋਬਾ, ਥੋੜ੍ਹਾ ਜਿਹਾ ਹਿੱਸਾ ਅੰਟੈਰੀਓ ਦਾ, ਉਹਦੇ ਨਾਲ ਹੀ ਕੁਬੈਕ ਤੇ ਅਟਲਾਂਟਿਕ ਪ੍ਰੋਵਿੰਸ, ਇਹਦੇ ਵਿੱਚ ਗਰਮੀ ਜ਼ਿਆਦਾ ਪਊਗੀ। ਜਦੋਂ ਅਸੀਂ ਕਹਿ ਰਹੇ ਗਰਮੀ ਜ਼ਿਆਦਾ ਪਊਗੀ ਤੇ ਇਹਦਾ ਮਤਲਬ ਇਹ ਆ ਕਿ ਜਿੰਨਾ ਟੈਂਪਰੇਚਰ ਉੱਥੇ ਪਹਿਲਾਂ ਰਹਿੰਦਾ ਉਹਦੇ ਤੋਂ ਜ਼ਿਆਦਾ ਰਹੂਗਾ। ਸੋ ਇਹ ਜਿਹੜੇ ਇਹਨਾਂ ਦੇ ਵਿੱਚ ਗਰਮੀ ਕਾਫੀ ਜ਼ਿਆਦਾ ਦੱਸੀ ਗਈ ਆ। ਬ੍ਰਿਟਿਸ਼ ਕੋਲੰਬੀਆ ਇਧਰਲੇ ਪਾਸੇ ਜਿਹੜਾ ਕੋਸਟਲ ਬ੍ਰਿਟਿਸ਼ ਕੋਲੰਬੀਆ ਆ, ਇਹਦੇ ਵਿੱਚ ਲਗਭਗ ਨਾਰਮਲ ਜਾਂ ਬਿਲੋ ਐਵਰੇਜ ਟੈਂਪਰੇਚਰ ਰਹੂਗਾ, ਜਿੰਨਾ ਕੁ ਹੁੰਦਾ ਹੀ ਉਹਦੇ ਥੋੜ੍ਹਾ ਜਿਹਾ ਥੱਲੇ। ਸੋ ਇਹ ਇੱਕ ਦੂਜੀ ਜਿਹੜੀ ਜਿੱਦਾਂ ਪਹਿਲਾਂ ਦੱਸਿਆ ਪ੍ਰੈਡਿਕਸ਼ਨ ਆ ਜਿਹੜੀ ਇਹਦੇ ਬਾਰੇ ਮੀਂਹ ਕਿੰਨਾ ਪੈਣਾ ਆ, ਉਹ ਕਲੀਅਰ ਨਹੀਂ ਆ ਵਿਗਿਆਨੀਆਂ ਨੂੰ ਵੀ। ਕੁਛ ਇਲਾਕੇ ਜਿਹੜੇ ਉਹਨਾਂ ਦੇ ਵਿੱਚ ਖੁਸ਼ਕ ਰਹਿਣਗੀਆਂ ਹਾਲਾਤ ਜਿਹੜੇ ਨੇ, ਤੇ ਦੂਜਿਆਂ ਦੇ ਵਿੱਚ ਜਿਹੜੇ ਸਟ੍ਰੋਮ ਹੋ ਸਕਦੇ ਆ। ਜਿਹੜੀ ਇਸ ਵੇਲੇ ਹਾਲਾਤ ਨੇ ਜਿਸ ਤਰ੍ਹਾਂ ਦੇ, ਉਹਦੇ ਵਿੱਚ ਜਿਹੜਾ ਲੰਬੇ ਸਮੇਂ ਤੱਕ ਸੋਕੇ ਦੀਆਂ ਕੰਡੀਸ਼ਨ ਜਿਹੜੀਆਂ ਸੈਂਟਰਲ ਤੇ ਜਿਹੜੇ ਈਸਟਰਨ ਪ੍ਰੈਰੀਜ਼ ਨੇ, ਅੰਟੈਰੀਓ ਦੇ ਵਿੱਚ, ਕੁਬੈਕ ਦੇ ਵਿੱਚ ਤੇ ਉਧਰ ਲੈਬਰਾਡੋਰ ਦੇ ਵਿੱਚ, ਉਧਰਲੇ ਪਾਸੇ ਦੱਸੇ ਜਾ ਰਹੇ ਆ। ਜਿਹੜਾ BC ਦਾ ਉੱਤਰੀ ਭਾਗ ਆ, ਅਲਬਰਟਾ ਆ ਜਾਂ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਪ੍ਰੈਸੀਪੀਟੇਸ਼ਨ ਆ ਬਹੁਤ ਘੱਟ ਇਸ ਵਾਰੀ ਦਿਸੂਗੀ। ਦੂਜਾ ਜਿਹੜੀ ਕੋਸਟਲ BC ਆ, ਇਹਦੇ ਵਿੱਚ ਨਾਰਮਲ ਤੋਂ ਜ਼ਿਆਦਾ ਰੇਨਫਾਲ ਹੋ ਸਕਦਾ ਸਮੁੰਦਰ ਦੇ ਕੰਢੇ ਕੰਢੇ ਜਿੰਨਾ ਹੈਗਾ ਆ। ਜਿਹੜਾ ਦੂਜੇ ਪਾਸੇ ਸਦਰਨ ਅਲਬਰਟਾ, ਸਸਕਾਚਵਨ ਤੇ ਦੂਜਾ ਇਲਾਕਾ ਹੈ ਨੋਵਾ ਸਕੋਸ਼ੀਆ ਆ, ਉੱਥੇ ਜਿਹੜੀ ਬਿਲੋ ਐਵਰੇਜ ਪ੍ਰੈਸੀਪੀਟੇਸ਼ਨ ਰਹੂਗੀ। ਸੋ ਰੇਨ ਦੇ ਬਾਰੇ ਕੋਈ ਕਲੀਅਰ ਸਿਗਨਲ ਇਸ ਥਾਂ ਦੇ ਉੱਤੇ ਨਹੀਂ ਆ, ਕੋਈ ਡੈਫੀਨਿਟਿਵ ਟ੍ਰੈਂਡ ਨਹੀਂ, ਕੋਈ ਕਹਿ ਨਹੀਂ ਜਾ ਸਕਦਾ ਵੀ ਆਹ ਇੱਥੇ ਹੋਊਗਾ, ਪਰ ਕਲਾਈਮੇਟ ਚੇਂਜ ਦਾ ਇਨਫਲੂਐਂਸ ਇਹਦਾ ਦੱਸਿਆ ਜਾ ਰਿਹਾ। ਜਿਹੜਾ ਹਿਊਮਨ ਇੰਡਿਊਸਡ ਕਲਾਈਮੇਟ ਚੇਂਜ ਆ, ਉਹ ਇੱਕ ਵੱਡਾ ਫੈਕਟਰ ਆ ਤਾਪਮਾਨ ਦੇ ਵਾਧੇ ਦੇ ਵਿੱਚ ਜਿਹੜਾ ਇਹਦੇ ਨਾਲ ਜੁੜਿਆ ਆ। ਜਿਹੜੀਆਂ ਲਗਾਤਾਰ ਏਅਰ ਕੁਆਲਿਟੀ ਬਾਰੇ ਹੈਲਥ ਇੰਡੈਕਸ ਦੇ ਉੱਤੇ ਅਪਡੇਟ ਕੀਤਾ ਜਾ ਰਿਹਾ, ਐਡਵਾਈਜ਼ਰੀ ਇਸ਼ੂ ਕੀਤੀ ਜਾਂਦੀ ਹੈ ਜਦੋਂ ਇੰਡੈਕਸ ਜਿਹੜਾ 10 ਜਾਂ ਉਹਦੇ ਤੋਂ ਹਾਇਰ ਹੁੰਦਾ। 10 ਤਾਂ ਇਹਦੇ ਤੋਂ ਹਾਇਰ ਇੰਡੈਕਸ ਉਦੋਂ ਹੁੰਦਾ, ਮੇਨ ਕਾਰਨ ਉਹਦਾ ਵਾਈਲਡ ਫਾਇਰ ਹੁੰਦੀ ਹੈ, ਉਹਦੇ ਕਰਕੇ। ਇਸੇ ਤਰ੍ਹਾਂ ਇੱਕ ਨਵੀਂ ਸਮੋਕ ਫੋਰਕਾਸਟ ਮੈਪ ਅਵੇਲੇਬਲ ਆ, ਜਿਹਦੇ ਨਾਲ ਤੁਸੀਂ ਦੇਖ ਸਕਦੇ ਆ ਕਿ ਵਾਈਲਡ ਫਾਇਰ ਸਮੋਕ ਕਿੱਥੇ ਕਿੰਨਾ ਕੁ ਹੈ, ਕਿਸ ਤਰੀਕੇ ਦੇ ਨਾਲ ਬਚਿਆ ਜਾ ਸਕਦਾ ਆ। ਇੱਕ ਇਹ ਆ ਕਿ ਇਹਦੇ ਵਿੱਚ ਐਨਾਲਾਈਜ਼ ਕੀਤਾ ਜਾਂਦਾ ਰਿਪੋਰਟ ਕਿ ਕਿੰਨਾ ਜ਼ਿਆਦਾ ਜਿਹੜਾ ਹਿਊਮਨ ਕਾਜ਼ਡ ਕਲਾਈਮੇਟ ਚੇਂਜ ਆ, ਕਿ ਮਨੁੱਖ ਨੇ ਇਹਦਾ ਖਾਸ ਤੌਰ ਦੇ ਉੱਤੇ ਕਿੰਨਾ ਕੀਤਾ। ਉਧਰਲੇ ਪਾਸੇ ਐਲ ਨੀਨੋ ਇਫੈਕਟ ਜਿਹੜਾ ਕਿਹਾ ਜਾਂਦਾ, ਕਿ 2023 ਦੇ ਐਂਡ ਦੇ ਵਿੱਚ ਹੋਇਆ ਸੀ, ਬਹੁਤ ਗਰਮੀ ਉਸ ਵੇਲੇ ਪਈ ਸੀਗੀ, ਹੌਟੈਸਟ ਈਅਰ ਔਨ ਰੈਕੋਰਡ ਪਿਛਲਾ ਸਾਲ ਮੰਨਿਆ ਜਾਂਦਾ ਆ। ਕੈਨੇਡਾ ਦੇ ਵਿੱਚ ਇਸ ਵਾਰੀ ਵੀ ਸਮਰ ਜਿਹੜੀ ਆ ਉਹ ਜ਼ਿਆਦਾ ਗਰਮ ਰਹੂਗੀ ਤੇ ਜਿਹੜਾ ਕੰਡੀਸ਼ਨਸ ਨੇ ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਫਰਕ ਪਊਗਾ। ਸੋ ਮਨੁੱਖ ਜਿਸ ਤਰੀਕੇ ਦੇ ਨਾਲ ਮੌਸਮ ਵਿੱਚ ਦਖਲਅੰਦਾਜ਼ੀ ਕਰ ਰਿਹਾ, ਉਸੇ ਤਰੀਕੇ ਦੇ ਨਾਲ ਮੌਸਮ ਬਦਲ ਰਿਹਾ ਤੇ ਅਨਪ੍ਰੈਡਿਕਟੇਬਲ ਜਿਹੜਾ ਸਾਰਾ ਕੁਝ ਹੋ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਹੋਰ ਲਗਾਤਾਰ ਵਾਧਾ ਰਹਿਣ ਦੀ ਆਸ ਨਜ਼ਰ ਆ ਰਹੀ ਹੈ। ਅਗਲੀ ਗੱਲਬਾਤ, ਇੰਟਰਨੈਸ਼ਨਲੀ ਐਜੂਕੇਟਡ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਨੂੰ ਹੁਣ ਸੌਖ ਹੋ ਜੂਗੀ ਥੋੜ੍ਹੇ ਚਿਰ ਦੇ ਵਿੱਚ, ਸਟ੍ਰੀਮਲਾਈਨ ਹੋ ਜਾਣਗੇ, ਐਫੀਸ਼ੀਐਂਟ ਹੋ ਜਾਣਗਾ ਕੰਮ, ਜਿਹੜਾ ਪ੍ਰੋਸੈਸ ਆ ਟਰਾਂਸਪੇਰੈਂਟ ਹੋ ਜਾਊਗਾ ਤੇ ਜਿਹੜੇ ਉਹਨਾਂ ਦੇ ਕਰੈਡੈਂਸ਼ੀਅਲਸ ਨੇ ਇੱਥੇ ਰੈਕੋਗਨਾਈਜ਼ ਕੀਤੇ ਜਾਣਗੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਇਹਦੇ ਲਈ ਸੌਖ ਕੀਤੀ ਜਾ ਰਹੀ ਆ। ਅਸੀਂ ਅਕਸਰ ਗੱਲਬਾਤ ਕਰਦੇ ਹਾਂ, ਇੱਥੇ ਕਈ ਪ੍ਰੋਫੈਸ਼ਨਲਸ ਦੀ ਘਾਟ ਆ। ਕੁਛ ਲੋਕ ਜਿਹੜੇ ਨੇ ਇੱਥੇ ਡਾਕਟਰ ਘਾਟ ਆ, 8,80,000 ਡਾਕਟਰ ਸਾਨੂੰ ਚਾਹੀਦਾ ਆਉਣ ਵਾਲੇ ਥੋੜ੍ਹੇ, ਹੁਣ ਇਸ ਵੇਲੇ ਸ਼ਾਰਟੇਜ ਆ 8,80,000, ਮਾਫੀ ਚਾਹੁੰਦੇ, 8,80,000 ਮਰੀਜ਼ਾਂ ਦੇ ਲਈ ਡਾਕਟਰ ਚਾਹੀਦੇ ਆ ਜਿਹੜੇ ਇਸ ਵੇਲੇ ਬਿਨਾਂ ਡਾਕਟਰ ਤੋਂ ਨੇ, ਫੈਮਿਲੀ ਡਾਕਟਰ ਤੋਂ। ਇੱਥੇ ਯਤਨ ਕੀਤੇ ਜਾ ਰਹੇ ਆ। ਐਸੇ ਤਰ੍ਹਾਂ ਨਰਸਸ ਘੱਟ ਆ, ਟੀਚਰ ਘੱਟ ਆ, ਹਰ ਇੱਕ ਕਾ ਇੱਕ ਦਿਨ ਪਹਿਲਾਂ ਗੱਲਬਾਤ ਕੀਤੀ ਸੀ, ਕੋਰਟ ਸ਼ੈਰਿਫ ਘੱਟ ਆ, ਜਿਹੜੇ ਕੋਰਟ ਦੇ ਵਿੱਚ ਸਿਕਿਉਰਿਟੀ ਵਾਲਿਆਂ ਦੀ ਘਾਟ ਆ। ਇਹ ਸਾਰੇ ਕੁਛ ਦਾ ਨਤੀਜਾ ਇਹ ਨਿਕਲ ਰਿਹਾ ਵੀ ਲੋਕ ਸਫਰ ਕਰ ਰਹੇ ਨੇ। ਹੁਣ ਸਰਕਾਰ ਦੋ ਯਤਨ ਕਰ ਰਹੀ ਹੈ ਇਸ ਵੇਲੇ। ਇੱਕ ਪਾਸੇ ਤੇ ਯਤਨ ਕਰ ਰਹੀ ਹੈ ਵੀ ਇੱਥੋਂ ਵਾਲੇ ਇਸ ਪ੍ਰੋਫੈਸ਼ਨ ਦੇ ਵਿੱਚ ਹੋਰ ਲੋਕ ਆਉਣ, ਜਿਹੜੇ ਫੈਮਿਲੀ ਡਾਕਟਰ ਆ ਉਹਨਾਂ ਨੂੰ ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਇਨਸੈਂਟਿਵ ਦਿੱਤੇ ਜਾ ਰਹੇ ਆ, ਤਨਖਾਹਾਂ ਵੱਧ ਦਿੱਤੀਆਂ ਜਾ ਰਹੀਆਂ ਵੀ ਤੁਸੀਂ ਇੱਧਰਲੇ ਪਾਸੇ ਆਓ। ਮੈਡੀਕਲ ਸੀਟਾਂ ਵਧਾਈਆਂ ਜਾ ਰਹੀਆਂ, ਮੈਡੀਕਲ ਸਕੂਲ ਜਿੰਨੇ ਨੇ ਸਾਡੇ ਉਹਨਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਸੀਟਾਂ ਦੇ ਵਿੱਚ ਵਾਧਾ ਕੀਤਾ, ਰੈਜ਼ੀਡੈਂਸੀਜ਼ ਦੇ ਵਿੱਚ ਵਾਧਾ ਕੀਤਾ, ਉਹਦੇ ਨਾਲ ਫਰਕ ਪੈ ਰਿਹਾ। ਹੁਣ ਜਿਹੜਾ ਵੱਡਾ ਕੰਮ ਖਾਸ ਤੌਰ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਕਰ ਰਹੀ ਹੈ, ਜਿਹੜੇ ਪਾਰਲੀਮੈਂਟਰੀ ਸੈਕਟਰੀ ਰਵੀ ਪਰਮਾਰ ਨੇ ਖਾਸ ਯਤਨ ਕਰ ਰਹੇ ਨੇ ਤੇ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਨੇ ਉਹਨਾਂ ਨੇ ਖਾਸ ਤੌਰ ਦੇ ਉੱਤੇ ਰਵੀ ਪਰਮਾਰ ਪਾਰਲੀਮੈਂਟਰੀ ਸੈਕਟਰੀ ਜਿਹੜੇ MLA ਨੇ ਉਹਨਾਂ ਦੀ ਡਿਊਟੀ ਲਾਈ ਹੈ ਇਹ, ਤੇ ਉਹ ਜਿਹੜੇ International ਕਰੈਡੈਂਸ਼ੀਅਲਸ ਨੇ ਵੀ ਬੰਦਾ ਇੰਡੀਆ ਦੇ ਵਿੱਚ ਡਾਕਟਰ ਸੀ ਜਾਂ ਮੰਨ ਲਓ ਕਿਸੇ ਹੋਰ ਦੇਸ਼ ਦੇ ਵਿੱਚ ਟੀਚਰ ਸੀ, ਉਹ ਇੱਥੇ ਆ ਕੇ ਡਾਕਟਰ ਟੀਚਰ ਕਿਉਂ ਨਹੀਂ ਬਣ ਸਕਦਾ? ਉਹਦੇ ਲਈ ਉਹਨੇ ਸੌਖਾ ਕਰਤਾ। ਹੁਣ ਬਣ ਤਾਂ ਪਹਿਲਾਂ ਵੀ ਸਕਦਾ ਸੀ ਪਰ ਪ੍ਰੋਸੈਸ ਬਹੁਤ ਲੰਬਾ ਸੀ। ਇੱਕ ਤੇ ਪ੍ਰੋਸੈਸ ਦੇ ਵਿੱਚ ਅਪਡੇਟ ਹੀ ਨਹੀਂ ਸੀ ਮਿਲਦੀ ਵੀ ਕੀ ਹੋ ਰਿਹਾ।
ਦੂਜਾ, ਉਹਦੇ ਵਿੱਚ ਬੜੇ ਟੈਸਟ ਬੜੇ ਔਖੇ ਸੀ, ਮਤਲਬ ਅੰਗਰੇਜ਼ੀ ਹੁਣ ਜੇ ਇਸ ਬੰਦੇ ਨੇ ਅਕਾਊਂਟ ਦਾ ਕੰਮ ਕਰਨਾ, ਉਹਨੂੰ ਕਿੰਨੇ ਕੁ ਲੈਵਲ ਦੀ ਅੰਗਰੇਜ਼ੀ ਚਾਹੀਦੀ ਹੋਊਗੀ, ਜਾਂ ਉਹਨੂੰ ਉਸ ਲੈਵਲ ਦੀ ਅੰਗਰੇਜ਼ੀ ਤਾਂ ਨਹੀਂ ਚਾਹੀਦੀ, ਤੇ ਉਹਨੂੰ ਓਨੀ ਕੁ ਕਰ ਲਈ ਜਾਵੇ ਉਹਦੇ ਵਿੱਚ। ਜਾਂ ਰੈੱਡ ਟੇਪਿਜ਼ਮ ਸੀਗਾ ਵੀ ਤੁਹਾਡੇ ਫਾਰਮ ਹੀ ਮੰਗ ਮੰਗ ਮੱਤ ਮਾਰ ਦਿੰਦੇ ਵੀ ਆਹ ਲੈ ਕੇ ਆਓ, ਆਹ ਲੈ ਕੇ ਆਓ, ਤੁਹਾਨੂੰ ਪਤਾ ਨਹੀਂ ਲੱਗਦਾ ਕੁਛ, ਤੇ ਬੰਦਾ ਥੱਕ ਹਾਰ ਕੇ ਜਵਾਬ ਦੇ ਦਿੰਦਾ। ਕੋਈ ਡਾਕਟਰ ਟਰੱਕ ਚਲਾਉਣ ਲੱਗਾ ਹੈ, ਕੋਈ ਟੈਕਸੀ ਚਲਾਉਣ ਲੱਗਾ ਹੈ, ਤੇ ਅਗਲਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗਿਆ ਰਹਿੰਦਾ। ਤੇ ਜੇ ਕਿਸੇ ਨੂੰ ਕਰ ਵੀ ਦਿੰਦੇ ਆ ਇਹ, ਉਹ ਕਰੈਡੈਂਸ਼ੀਅਲ ਦੇ ਵੀ ਦਿੰਦੇ, ਜੇ ਕੋਈ ਟੀਚਰ ਆ ਉਹਨੂੰ ਇੰਨੇ ਕੁ ਕੋਰਸ ਦੱਸ ਦਿੰਦੇ ਵੀ ਉਹਨੂੰ ਇੱਕ ਤਰ੍ਹਾਂ ਮੁੱਢੋਂ ਸੋਢੋਂ ਹੀ ਦੁਬਾਰਾ ਪੜ੍ਹਨਾ ਪੈਂਦਾ, ਤੇ ਉਹਦੀ ਉੱਥੇ ਕੀਤੀ ਪੜ੍ਹਾਈ ਕਿਸੇ ਕੰਮ ਨਹੀਂ ਆਉਂਦੀ। ਹੁਣ ਉਹਦੇ ਵਿੱਚ ਇਹਨਾਂ ਨੇ ਵੱਡੀ ਤਬਦੀਲੀ ਕੀਤੀ ਆ ਵੀ ਅਸੀਂ ਸੌਖਾ ਕਰ ਦਾਂਗੇ। International ਕਰੈਡੈਂਸ਼ੀਅਲ ਰੈਕੋਗਨੀਸ਼ਨ Act ਇਹਨੂੰ ਕਹਿੰਦੇ ਆ, ਤੇ ਉਹਦੇ ਵਿੱਚ ਇਹ ਕੀਤਾ ਜਾ ਰਿਹਾ ਵੀ ਇਹਨੂੰ ਜਲਦੀ ਠੀਕ ਠਾਕ ਕੀਤਾ ਜਾ ਰਿਹਾ, 1 ਜੁਲਾਈ ਤੋਂ ਇਹ ਹੋ ਜਾਣਾ ਆ। ਤੇ ਬਹੁਤ ਲੰਬਾ ਸਮਾਂ ਇਹਦੇ ਵਿੱਚ ਲੱਗਾ, ਜਿਹੜੇ ਸਕਿਲਡ ਪ੍ਰੋਫੈਸ਼ਨਲ ਸੀਗੇ ਉਹਨਾਂ ਦਾ ਕੰਮ ਸੌਖਾ ਕਰਨ ਦੇ ਜਿਹੜੇ ਰੈਗੂਲੇਸ਼ਨ ਸੀਗੇ ਉਹਨਾਂ ਨੂੰ ਬਦਲਣ ਦੇ ਲਈ। ਪ੍ਰੋਫੈਸ਼ਨਲ ਜਿਹੜੇ ਕੰਮ ਕਰ ਰਹੇ ਇਹਨਾਂ ਫੀਲਡਸ ਦੇ ਵਿੱਚ ਉਹ ਤੇਜ਼ੀ ਨਾਲ ਕੰਮ ਕਰਨਗੇ, ਰੈੱਡ ਟੇਪਿਜ਼ਮ ਨਹੀਂ ਹੋਊਗਾ, ਲਾਲ ਫੀਤਾਸ਼ਾਹੀ ਜਿਹੜੇ ਵਿੱਚ ਵਿਚਾਲੇ ਜੇ ਕਲਰਕ ਤੰਗ ਕਰਦੇ ਉਹ ਨਹੀਂ ਹੋਊਗਾ। ਇਹ International ਕਰੈਡੈਂਸ਼ੀਅਲ ਰੈਕੋਗਨੀਸ਼ਨ Act 1 ਜੁਲਾਈ 2024 ਤੋਂ ਲਾਗੂ ਹੋ ਜਾਊਗਾ। ਇਹਦੇ ਵਿੱਚ ਕੰਸਲਟੇਸ਼ਨ ਕਾਫੀ ਕੀਤੀ ਹੈ ਇਹਨਾਂ ਨੇ 18 ਰੈਗੂਲੇਟਰੀ ਬਾਡੀਜ਼ ਦੇ ਨਾਲ, ਤੇ ਪਾਰਲੀਮੈਂਟ ਸੈਕਟਰੀ ਜਿਹੜੇ ਨੇ ਇਹ ਇੰਟਰਨੈਸ਼ਨਲ ਕ੍ਰੈਡੈਂਸ਼ੀਅਲਸ ਦੇ, ਉਹਨਾਂ ਨੇ ਇਹ ਦੱਸਿਆ ਆ। ਇਹਦੇ ਵਿੱਚ ਰੈਗੂਲੇਟਰੀ ਬਾਡੀਜ਼ ਹੋਣਗੀਆਂ ਜਿਹੜੀਆਂ ਰੈੱਡ ਟੇਪਿਜ਼ਮ ਘਟਾਉਣਗੀਆਂ, ਜਿਹੜੇ ਬੈਰੀਅਰਸ ਨੇ। ਇਹਨਾਂ ਨੇ ਨਾ 29 ਪ੍ਰੋਫੈਸ਼ਨ ਚੁਣੇ ਆ ਕੰਮ ਧੰਦੇ ਜਿਹਦੇ ਵਿੱਚ ਇਹ ਬਾਹਰਲੇ ਬੰਦੇ ਰੱਖ ਲੈਣਗੇ, ਮਤਲਬ ਬਾਹਰੋਂ ਪੜ੍ਹੇ ਹੋਏ ਬੰਦੇ, ਉਹਨਾਂ ਨੂੰ ਇੱਥੇ ਸੌਖਾ ਕਰ ਦੇਣਗੇ, ਵੀ ਜਿਹੜੇ ਕੁਆਲੀਫਾਈਡ ਨੇ, ਬਾਹਰੋਂ ਪੜ੍ਹਾਈ ਕੀਤੀ, ਉਹਨਾਂ ਨੂੰ ਇੱਥੇ ਸੌਖਾ ਕਰ ਦੇਣਗੇ। ਵੱਡੀ ਤਬਦੀਲੀ ਇਹਦੇ ਵਿੱਚ ਇਹ ਆ ਕਿ ਜਿਹੜਾ ਕੈਚ 22 ਜਿਹੜੀ ਇੱਕ ਮਤਲਬ ਬੇਲੋੜਾ ਕੈਨੇਡਾ ਵਰਕ ਐਕਸਪੀਰੀਅੰਸ ਸੀਗਾ, ਇਹਦੇ ਵਿੱਚ ਕੁਝ ਕੰਮ ਧੰਦੇ ਇਦਾਂ ਦੇ ਆ ਜਿਨ੍ਹਾਂ ਦੇ ਵਿੱਚ ਇਹ ਕਹਿੰਦੇ ਤੁਸੀਂ ਕੈਨੇਡਾ ਦਾ ਐਕਸਪੀਰੀਅੰਸ ਲੈ ਕੇ ਆਓ, ਤੇ ਕੈਨੇਡੀਅਨ ਐਕਸਪੀਰੀਅੰਸ ਨਹੀਂ ਹੁੰਦਾ ਇੰਟਰਨੈਸ਼ਨਲ ਟ੍ਰੇਨਡ ਪ੍ਰੋਫੈਸ਼ਨਲ ਕੋਲ। ਇਹਨਾਂ ਨੇ ਉਹ ਕੱਢ ਤਾ, ਕਹਿੰਦੇ ਕੋਈ ਤਜਰਬੇ ਦੀ ਲੋੜ ਨਹੀਂ, ਤੁਸੀਂ ਆ ਕੇ ਆਪਣੇ ਸਿੱਧਾ ਕੰਮ ਤੇ ਲੱਗੋ। ਜਿਹੜਾ ਕੈਚ 22 ਆ ਉਹ ਸੀਗਾ ਕਿ ਕਿਸੇ ਵਿਅਕਤੀ ਨੂੰ ਕੈਨੇਡਾ ਦੇ ਵਿੱਚ ਕੰਮ ਕਰਨ ਦੀ ਲੋੜ ਸੀ ਤੇ ਉਹ ਕੰਮ ਨਹੀਂ ਸੀ ਕਰ ਸਕਦਾ ਕਿਉਂਕਿ ਉਹਦੇ ਕੋਲੇ ਕੈਨੇਡੀਅਨ, ਮਤਲਬ ਉਹਨੂੰ ਨੌਕਰੀ ਇਸ ਕਰਕੇ ਨਹੀਂ ਸੀ ਮਿਲਦੀ ਕਿਉਂਕਿ ਉਹਦੇ ਕੋਲੇ ਕੈਨੇਡਾ ਦੇ ਕੰਮ ਦਾ ਐਕਸਪੀਰੀਅੰਸ ਨਹੀਂ ਸੀ। ਜਿਹੜੇ ਪ੍ਰੋਫੈਸ਼ਨਸ ਨੇ ਇਹਨਾਂ ਦੇ ਵਿੱਚ ਇੰਜੀਨੀਅਰ ਨੇ, ਸੋਸ਼ਲ ਵਰਕਰ ਨੇ, ਵੈਟਨੇਰੀਅਨ ਨੇ, ਮਤਲਬ ਹੋਰ ਕਿੰਨੇ ਜਿਹੜੇ 29 ਟੋਟਲ ਪ੍ਰੋਫੈਸ਼ਨ ਜਿਹੜੇ ਦੱਸੇ ਗਏ ਆ। ਇਹਦੇ ਵਿੱਚ ਇੱਕ ਇਹ ਆ ਕਿ ਫੇਅਰਨੈਸ ਹੋਊਗੀ। ਹੁਣ ਜਿਹੜੇ ਰੈਗੂਲੇਟਰਸ ਨੇ ਉਹ ਇਹਦੇ ਅੰਡਰ ਹੋਣਗੇ ਕਿ ਮਤਲਬ ਇਹਨਾਂ ਨੂੰ ਉਹਨਾਂ ਦੇ ਉੱਤੇ ਵੀ ਨਿਗਾਹ ਰੱਖੀ ਜਾਊਗੀ, ਔਰ ਜਿਹੜੇ ਚਾਰਜੇਸ ਹੋਣਗੇ ਉਹ ਇੰਟਰਨੈਸ਼ਨਲ ਤੇ ਡੋਮੈਸਟਿਕ ਲਈ ਉਸੇ ਤਰੀਕੇ ਦੇ ਨਾਲ ਹੋਣਗੇ। ਜਿਹੜਾ ਇੱਕ ਇੰਗਲਿਸ਼ ਲੈਂਗੁਏਜ ਟੈਸਟਿੰਗ ਰਿਕੁਆਇਰਮੈਂਟ ਆ ਉਹਨਾਂ ਨੇ ਥੱਲੇ ਕਰਤਾ ਵੀ ਟਰਾਂਸਪੇਰੈਂਸੀ ਹੋਊਗੀ ਵੀ ਕਿੱਥੇ ਪਹੁੰਚ ਗਿਆ, ਕੀ ਹੋ ਗਿਆ।
ਜਿਹੜਾ ਇੱਕ ਨਾ ਇਹਦੇ ਵਿੱਚ ਖਾਸ ਗੱਲ ਜਿਹੜੀ ਇਹਨਾਂ ਨੇ ਮਹੱਤਵਪੂਰਨ ਕੀਤੀ ਹੈ ਕਿ ਇੱਕ ਅਪੁਆਇੰਟ ਕਰਨਗੇ ਇਹ Superintendent of International Credential Recognition। ਇੱਕ ਬੰਦਾ ਹੋਊਗਾ ਜਿਹੜਾ ਉਹ ਸਾਰੇ ਕੁਝ ਨੂੰ ਦੇਖੂਗਾ। ਸੁਪਰਟੈਂਡੈਂਟ ਦਾ ਕੰਮ ਕੀ ਆ? ਉਹ ਓਵਰਸੀ ਕਰੂਗਾ ਕਿ International ਕਰੈਡੈਂਸ਼ੀਅਲ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੋਵੇ, ਜਿਹੜਾ ਸਿਸਟੈਮਿਕ ਜਾਂ ਕੋਈ ਪ੍ਰੋਸੀਜਰਲ ਇਸ਼ੂ ਤਾਂ ਨਹੀਂ ਉਹਦੇ ਵਿੱਚ। ਐਡੀਸ਼ਨਲੀ ਉਹ ਕਰੂਗਾ ਕਿ ਅਥਾਰਟੀ ਜਿਹੜੀ ਆ ਉਹ ਜਿਹੜੀ ਇੱਕ Act ਦੇ ਥੱਲੇ ਕੰਮ ਕਰੂਗੀ ਤੇ ਉਹ ਅਪਡੇਟ ਦਊਗੀ ਵੀ ਪਿਛਲੇ ਸਮੇਂ ਦੇ ਵਿੱਚ ਆਹ ਹੋਇਆ, ਪਿਛਲੇ ਸਮੇਂ ਦੇ ਵਿੱਚ ਆਹ ਹੋਇਆ। ਸੋ ਉਹ ਜਿਹੜੇ ਆ ਇਹਦੀ ਇੰਪਲੀਮੈਂਟੇਸ਼ਨ ਤੇ ਇਹਦੇ ਉੱਤੇ ਕੰਮ ਕਰਨਗੇ। ਮਤਲਬ ਦੱਸਣਗੇ ਕਿ ਪਿਛਲੇ ਸਾਲ ਦੇ ਵਿੱਚ ਇੰਨੇ ਬੰਦਿਆਂ ਨੂੰ ਅਸੀਂ ਇੱਦਾਂ ਕੀਤਾ, ਇੰਨੇ ਬੰਦਿਆਂ ਨੂੰ ਇੱਦਾਂ ਕੀਤਾ, ਹੁਣ ਵਾਂਗੂ ਨਹੀਂ ਕੋਈ ਹਿਸਾਬ ਕਿਤਾਬ ਰਹੂਗਾ ਨਹੀਂ। ਸੋ ਇਹ ਮਤਲਬ ਇੱਕ ਕਿਉਂਕਿ ਫੀਡਬੈਕ ਲਈ ਇਹਨਾਂ ਨੇ, ਲੋਕਾਂ ਦੇ ਨਾਲ ਕੰਮ ਕੀਤਾ ਇਹਦੇ ਵਿੱਚ ਕੰਮ ਤੇ ਹੋਰ ਜਿਹੜੀ ਮਿਨਿਸਟਰੀ ਆਫ ਹੈਲਥ ਆ ਉਹਦੇ ਨਾਲ ਵੀ ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਸਾਰਿਆਂ ਦੇ ਨਾਲ ਰਲ ਮਿਲ ਕੇ ਇਹਨਾਂ ਨੇ ਇਹ ਜਿਹੜੀ International ਕਰੈਡੈਂਸ਼ੀਅਲ ਰੈਗੂਲੇਸ਼ਨ Act ਆ, ਇਹਦੇ ਵਿੱਚ 18 ਰੈਗੂਲੇਟਰਸ ਜਿਹੜੇ 29 ਪ੍ਰੋਫੈਸ਼ਨਲਸ ਨੂੰ ਸਟ੍ਰੀਮਲਾਈਨ ਕਰਨਗੇ। ਸੋ ਇਹ ਇਹਨਾਂ ਦੇ ਵਿੱਚ ਇਹਨਾਂ ਨੇ ਰਜਿਸਟਰਡ ਮਿਊਜ਼ਿਕ ਟੀਚਰ ਵੀ ਇਸ ਕੈਟਾਗਰੀ ਦੇ ਵਿੱਚ ਆਉਂਦੇ ਆ, ਜਿਹੜੇ ਪ੍ਰੋਫੈਸ਼ਨਲ ਇੰਜੀਨੀਅਰ ਨੇ ਉਹ ਵੀ ਇਹਦੇ ਵਿੱਚ ਆਉਂਦੇ ਆ, professional teaching certificate holder, land surveyor, early childhood educator, landscape architect, early childhood educator, ਜਿਹੜੇ early childhood educator assistant, applied science technologist, conditional teaching certificate holder, ਜਿਹੜੇ ਸਰਟੀਫਾਈਡ ਟੈਕਨੀਸ਼ੀਅਨ ਨੇ, ਸੋਸ਼ਲ ਵਰਕਰ ਨੇ, ਵੈਟਰਨੇਰੀਅਨ ਨੇ, ਰਜਿਸਟਰਡ ਕਲੀਨਿਕਲ ਸੋਸ਼ਲ ਵਰਕਰ ਨੇ, ਲਾਇਰ ਨੇ, ਪ੍ਰੋਫੈਸ਼ਨਲ ਬਾਇਓਲੋਜਿਸਟ ਨੇ, ਜਿਹੜੇ ਆਰਕੀਟੈਕਟ ਨੇ, ਅਪਲਾਈਡ ਬਾਇਓਲੋਜੀ ਟੈਕਨੀਸ਼ੀਅਨਸ ਨੇ, notary public, registered biology technological, emergency medical assistant ਜਿਹਦੇ 'ਚ ਪੈਰਾਮੈਡਿਕਸ ਵੀ ਆ, ਪ੍ਰੋਫੈਸ਼ਨਲ ਜੀਓ ਸਾਇੰਟਿਸਟ ਵੀ ਇਸ ਕੈਟਾਗਰੀ ਦੇ ਵਿੱਚ ਇਹਨਾਂ ਨੇ ਰੱਖੇ ਆ। ਇਸੇ ਤਰ੍ਹਾਂ ਚਾਰਟਰਡ ਪ੍ਰੋਫੈਸ਼ਨਲ ਅਕਾਊਂਟੈਂਟ ਜਿਹੜੇ CPA ਨੇ, ਰਜਿਸਟਰਡ ਪ੍ਰੋਫੈਸ਼ਨਲ ਜਿਹੜੇ ਫੋਰੈਸਟਰ ਨੇ, ਜਿਹੜੇ real estate associate, real estate broker ਨੇ, ਰਜਿਸਟਰਡ ਫੋਰੈਸਟ ਜਿਹੜੇ ਰਜਿਸਟਰਡ ਫੋਰੈਸਟ ਟੈਕਨੋਲੋਜਿਸਟ ਨੇ, ਜਿਹੜੇ ਮੈਨੇਜਿੰਗ ਰੀਅਲ ਸਟੇਟ ਬ੍ਰੋਕਰ ਨੇ, ਇਸੇ ਤਰ੍ਹਾਂ ਜਿਹੜੇ professional agrologist, real estate representative ਤੇ ਟੈਕਨੀਕਲ ਐਗਰੋਲੋਜਿਸਟ ਇਸ ਕੈਟਾਗਰੀ ਦੇ ਵਿੱਚ ਆਉਂਦੇ ਆ। ਸੋ 29 ਪ੍ਰੋਫੈਸ਼ਨ ਨੇ ਜਿਹੜੇ ਇਹਨਾਂ ਨੇ ਕੀਤੇ ਆ ਤੇ ਇਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਇਹਨਾਂ ਨੂੰ ਇਹਦੇ ਵਿੱਚੋਂ ਲੋਕਾਂ ਨੂੰ ਜਿਹੜਾ ਫਾਇਦਾ ਹੋਊਗਾ, ਜਿਹੜੇ ਆਏ ਨੇ ਉਹਨਾਂ ਨੂੰ ਫਾਇਦਾ ਹੋਊਗਾ ਕਿ ਉਹ ਜਿੱਥੇ ਪੜ੍ਹਾਈ ਕਰਕੇ ਆਏ ਉਹਦਾ ਮੁੱਲ ਪੈ ਜਾਊਗਾ। ਇੱਥੇ ਵਾਲਿਆਂ ਨੂੰ ਫਾਇਦਾ ਇਹ ਹੋਊਗਾ ਕਿ ਇਹਨਾਂ ਨੂੰ ਘੱਟੋ ਘੱਟ ਡਾਕਟਰ, ਟੀਚਰ, ਵਕੀਲ ਤੇ ਹੋਰ ਸਾਰੇ ਕੰਮ ਧੰਦੇ ਜਿਹੜੇ ਆ ਉਹਨਾਂ ਦੀ ਪੂਰਤੀ ਮਿਲ ਜਾਏਗੀ। ਸਤੰਬਰ ਦੇ ਵਿੱਚ ਅਗਲਾ ਸਕੂਲਾਂ ਦਾ ਸੈਸ਼ਨ ਸ਼ੁਰੂ ਹੋਣਾ ਤੇ ਸਤੰਬਰ ਦੇ ਵਿੱਚ ਜਿਹੜੀ ਕਿੰਡਰਗਾਰਟਨ ਟੂ ਗ੍ਰੇਡ 7 ਤੱਕ ਜਿਹੜੇ ਬੱਚੇ ਨੇ ਵੈਨਕੂਵਰ ਦੇ ਸਕੂਲਾਂ ਦੇ ਵਿੱਚ, ਉਹ ਆਪਣੇ ਸੈੱਲ ਫੋਨ ਨਹੀਂ ਵਰਤ ਸਕਣਗੇ। ਇਹ ਕਿਉਂਕਿ ਵੋਟ ਪਈ ਸੀ, ਵੈਨਕੂਵਰ ਸਕੂਲ ਬੋਰਡ ਦੇ ਟਰਸਟੀਜ਼ ਨੇ ਸੋਮਵਾਰ ਰਾਤ ਨੂੰ ਵੋਟ ਪਾਈ ਸੀ ਤੇ ਉਹਦੇ ਤੋਂ ਬਾਅਦ ਕਈ ਮਹੀਨੇ ਕੰਸਲਟੇਸ਼ਨ, ਇਹਦੇ ਤੋਂ ਪਹਿਲਾਂ, ਮਾਫੀ ਚਾਹੁੰਦਾ, ਕਈ ਮਹੀਨੇ ਕੰਸਲਟੇਸ਼ਨ ਚੱਲੀ ਆ ਜਿਹੜੀ ਸਟੇਕ ਹੋਲਡਰਸ ਦੇ ਨਾਲ। ਫੋਨ ਉਹ ਕਹਿੰਦੇ ਜੇ ਉਹ ਪ੍ਰਾਪਰਟੀ ਦੇ ਉੱਤੇ ਆ ਤੇ ਉਹ ਉਹਨਾਂ ਦੇ ਬੈਗ ਦੇ ਵਿੱਚ ਹੋਣਾ ਚਾਹੀਦਾ ਜਾਂ ਲੋਕਰ ਦੇ ਵਿੱਚ ਸਾਇਲੈਂਟ ਮੋਡ ਦੇ ਉੱਤੇ। ਇਹ ਜਿਹੜੇ ਵੈਨਕੂਵਰ ਸਕੂਲ ਬੋਰਡ ਦੀ ਚੇਅਰ ਆ ਵਿਕਟੋਰੀਆ ਜੁੰਗ, ਉਹਨਾਂ ਨੇ ਜਾਣਕਾਰੀ ਦਿੱਤੀ। ਬੈਨ ਅਜੇ ਜਿਹੜੇ ਹੈਗੇ ਆ, ਮਤਲਬ ਸਟੂਡੈਂਟਸ ਜਿਹੜੇ 8ਵੀਂ ਤੋਂ 12ਵੀਂ ਤੱਕ ਆ, ਉਹਨਾਂ ਦੇ ਉੱਤੇ ਕਰੰਟਲੀ ਅਪਲਾਈ ਨਹੀਂ ਹੋ ਰਿਹਾ। ਤੇ ਇਹ ਇੱਕ ਜਿਹੜਾ ਇਹਨਾਂ ਨੇ ਕੋਡ ਆਫ ਕੰਡਕਟ ਅਪਡੇਟ ਕੀਤਾ ਹੈ ਵੈਨਕੂਵਰ ਸਕੂਲ ਬੋਰਡ ਨੇ, ਉਹਦੇ ਕੋਡ ਆਫ ਕੰਡਕਟ the ਅਪਡੇਟ ਦਾ ਇੱਕ ਹਿੱਸਾ ਹੈ। ਜਿਹੜਾ ਅਪਡੇਟਡ ਕੋਡ ਆਫ ਕੰਡਕਟ ਆ, ਉਹਦੇ ਤਹਿਤ ਸਕੂਲ ਕੋਡ ਜਿਹੜਾ ਉਹ ਮਤਲਬ ਟੀਚਰਸ ਲਈ ਵੀ ਯੂਨੀਫਾਈ ਕਰੂਗਾ। ਜਿਹੜੀਆਂ ਸਕੂਲ ਦੇ ਵਿੱਚ ਕਿਸੇ ਵੀ ਲੈਵਲ ਦੇ ਉੱਤੇ ਕੁਝ ਹੋ ਰਿਹਾ, ਉਹਨੂੰ ਬੋਥ ਡਾਇਰੈਕਸ਼ਨ ਦੇ ਵਿੱਚ ਦੇਖਿਆ ਜਾਊਗਾ। ਇਹ ਵੀ ਕਿਹਾ ਗਿਆ ਕਿ ਜਿਹੜਾ ਬੈਲੈਂਸ ਆ, ਐਲੀਮੀਨੇਟ ਕਰਨਾ ਡਿਸਟਰੈਕਸ਼ਨਸ ਨੂੰ ਤੇ ਕ੍ਰਿਟੀਕਲ ਥਿੰਕਿੰਗ ਉਹਨਾਂ ਦੇ ਵਿੱਚ ਪ੍ਰਿਪੇਅਰ ਕਰਨਾ ਸਟੂਡੈਂਟਸ ਨੂੰ, ਜਿਹੜੀ ਮਤਲਬ ਉਹ ਲਾਈਫ ਜਿਹੜੀ ਕਲਾਸਰੂਮ ਤੋਂ ਬਾਹਰ ਆ, ਉਹਦੇ ਲਈ ਬਹੁਤ ਜ਼ਰੂਰੀ ਆ। ਜਿਹੜੇ ਵੈਨਕੂਵਰ ਸਕੂਲ ਬੋਰਡ ਦੇ ਚੇਅਰ ਨੇ ਪੈਟੀ ਬੁਕੋਸ, ਉਹਨਾਂ ਨੇ ਕਿਹਾ ਕਿ ਟੈਕਨੋਲੋਜੀ ਨੂੰ ਯੂਟਿਲਾਈਜ਼ ਕਰਨਾ ਕਲਾਸਰੂਮ ਦੇ ਵਿੱਚ ਜਿਹੜਾ ਆਊਟਵੇ ਕਰਦਾ ਹੈ ਕਿਸੇ ਵੀ ਨੈਗੇਟਿਵਿਟੀ ਦੇ ਨਾਲ ਜਿਹੜੀ ਉੱਥੇ ਆਉਂਦੀ ਹੈ। ਉਹ ਕਹਿੰਦੇ ਅਸੀਂ ਜਿਹੜੇ ਬੈਕਵਰਡ ਨਹੀਂ ਜਾ ਰਹੇ, ਸਟੂਡੈਂਟ ਜਿਹੜੀ ਆਪਣੀ ਜੀਵਨ ਆ ਟੈਕਨੋਲੋਜੀ ਦੇ ਨਾਲ ਜੀਣਗੇ ਜਿਹਦੇ ਨਾਲ ਉਹ ਵੱਡੇ ਹੋਏ ਆ। ਉਹ ਕਹਿੰਦੇ ਸਾਨੂੰ ਲੱਗਦਾ ਕਿ ਜਿਹੜਾ ਐਜੂਕੇਸ਼ਨ ਸਿਸਟਮ ਆ, ਇਹਨੂੰ ਜਿਹੜਾ ਇਸ ਤਰੀਕੇ ਦੇ ਨਾਲ ਓਪਰਚੁਨਿਟੀ ਨੂੰ ਯੂਜ਼ ਕਰਨਾ ਚਾਹੀਦਾ। ਸੋ ਦੋਵੇਂ ਗੱਲਾਂ ਇਸ ਪਾਸੇ ਸਾਹਮਣੇ ਆਈਆਂ ਸੀ ਕਿ ਕੁਝ ਲੋਕ ਕਹਿੰਦੇ ਸੀ ਕਿ ਸੈੱਲ ਫੋਨ ਦੀ ਜਿਹੜੀ ਇੰਪੋਰਟੈਂਸ ਆ ਸਕੂਲ ਦੇ ਵਿੱਚ, ਕਲਾਸਰੂਮ ਦੇ ਵਿੱਚ, ਕੁਝ ਸਟੂਡੈਂਟ ਜਿਹੜੇ ਸਟਰਗਲ ਕਰਦੇ ਆ ਸੋਸ਼ਲ ਐਂਗਜ਼ਾਇਟੀ ਦੇ ਨਾਲ, ਉਹ ਜਿਹੜੇ ਸੈੱਲ ਫੋਨ ਆ ਬ੍ਰੇਕ ਦੇ ਵਿੱਚ ਔਨ ਕਰ ਲੈਂਦੇ ਆ। ਕੁਝ ਜਿਹੜੇ ਸਿਬਲਿੰਗਸ ਆ ਉਹ ਟੈਕਸਟ ਕਰਦੇ ਆ ਇੱਕ ਦੂਜੇ ਨੂੰ ਕਿ ਮੈਨੂੰ ਭਾਈ ਪਿਕਅਪ ਕਰ ਲਈਂ ਜਾਂ ਕੁਝ ਕਰ ਲਈਂ, ਲੋਕੇਸ਼ਨਸ ਵਗੈਰਾ। ਕੁਝ ਜਿਹੜੇ ਲੋਕ ਨੇ ਉਹ ਡਿਵਾਈਸਸ ਨੂੰ ਜਿਹੜਾ ਹੋਰ ਤਰੀਕੇ ਨਾਲ ਯੂਜ਼ ਕਰਦੇ ਆ ਉਹਨਾਂ ਦੇ ਆਫਟਰ ਸਕੂਲ ਜਿਹੜੀ ਜੌਬ ਆ। ਦੋ ਟਰਸਟੀ ਉਹਨਾਂ ਨੇ ਇਹਦੇ ਵਿਰੋਧ ਦੇ ਵਿੱਚ ਵੋਟ ਪਾਈ ਸੀ ਇਸ ਮੋਸ਼ਨ ਦੇ, ਜਿਨ੍ਹਾਂ ਦੇ ਵਿੱਚ ਇੱਕ ਸਿਟੀ ਦੇ ਜੈਨੀਫਰ ਰੈਡੀ, ਜਿਹੜੇ ਉਹ ਚਾਹੁੰਦੇ ਸੀ ਕਿ ਜ਼ਿਆਦਾ ਹੋਰ ਕੰਸਲਟੇਸ਼ਨਸ ਹੋਣੀਆਂ ਚਾਹੀਦੀ। ਕਹਿੰਦੇ ਸੀ ਕੰਸਰਨ ਬਹੁਤ ਵੱਡਾ ਆ ਐਕਚੁਅਲੀ, ਇਹਦੇ ਬਾਰੇ ਹੋਰ ਜਿਹੜੀ ਕੰਸਲਟੇਸ਼ਨਸ ਆ ਹੋਣੀਆਂ ਚਾਹੀਦੀਆਂ। ਸੋ ਮਾਮਲਾ ਸੱਚਮੁੱਚ ਬਹੁਤ ਟੇਢਾ ਆ ਇਹ ਕਿ ਜਿਹੜਾ ਸੈੱਲਫੋਨ ਯੂਜ਼ ਕਰਨੇ ਚਾਹੀਦੇ ਜਾਂ ਨਹੀਂ ਕਰਨੇ ਚਾਹੀਦੇ, ਕਿ ਇਹ ਡਿਸਟਰੈਕਸ਼ਨ ਆ ਜਾਂ ਅੱਜ ਦੇ ਸਮੇਂ ਦੇ ਵਿੱਚ ਇਹਦੀ ਲੋੜ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਆ। ਪਰ ਵੈਨਕੂਵਰ ਦੇ ਵਿੱਚ ਇਹ ਅਗਲੇ ਸੈਪਟੈਂਬਰ ਤੋਂ ਫੋਨਾਂ ਦੇ ਉੱਤੇ ਜਿਹੜੀ ਪਾਬੰਦੀ ਲਾ ਦਿੱਤੀ। ਡਾਲਰਾਮਾ ਦੇ ਜਿਹੜੀ ਉਹਨਾਂ ਨੇ ਦੱਸਿਆ ਆ ਕਿ ਉਹਨਾਂ ਦੇ ਪਹਿਲੇ ਕੁਆਟਰ ਦੀ ਸੇਲ ਤੇ ਪ੍ਰੋਫਿਟ ਜਿਹੜਾ ਆ ਉਹ ਵੱਧ ਗਿਆ ਆ। ਅੱਜ ਬੁੱਧਵਾਰ ਨੂੰ ਦੱਸਿਆ ਉਹਨਾਂ ਨੇ ਕਿ ਜ਼ਿਆਦਾ ਜਿਹੜੇ ਕੈਨੇਡੀਅਨਸ ਨੇ ਉਹ ਇਹਨਾਂ ਸਟੋਰਾਂ ਦੇ ਉੱਤੇ ਸ਼ਾਪਿੰਗ ਕਰ ਰਹੇ ਆ, ਕਿਉਂਕਿ ਅਫੋਰਡੇਬਲ ਗਰੋਸਰੀ ਤੇ ਜਿਹੜੇ ਅਸੈਂਸ਼ੀਅਲਸ ਆ ਉਹ ਇਹਨਾਂ ਥਾਵਾਂ ਦੇ ਉੱਤੋਂ ਮਿਲ ਜਾਂਦੇ ਆ। ਕੈਨੇਡੀਅਨ ਕੰਜ਼ਿਊਮਰ ਉਹ ਦੇਖ ਰਹੇ ਆ ਕਿ ਅਫੋਰਡੇਬਲ ਜਿਹੜੀਆਂ ਡੀਲਸ ਨੇ ਕਿੱਥੇ ਮਿਲਦੀਆਂ ਨੇ, ਜਾਂ ਜਿੱਥੇ ਜ਼ਿਆਦਾ ਉਹਨਾਂ ਨੂੰ ਰੇਂਜ ਮਿਲਦੀ ਆ ਪ੍ਰੋਡਕਟਸ ਦੀ। ਕੋਈ ਕੱਪੜੇ ਵੀ ਲੈ ਸਕਦਾ ਬੰਦਾ, ਗਰੋਸਰੀ ਵੀ ਲੈ ਸਕਦਾ, ਕੋਈ ਕਲੀਨਿੰਗ ਸਪਲਾਈ ਵੀ ਲੈ ਸਕਦਾ, ਜਿਹੜੇ ਮਤਲਬ ਕਿਉਂਕਿ ਕਾਸਟ ਆਫ ਲਿਵਿੰਗ ਵਧੀ ਹੈ, ਇਸ ਕਰਕੇ ਇੱਧਰਲੇ ਪਾਸੇ ਧਿਆਨ ਜਾਣਾ ਲੋਕਾਂ ਦਾ ਕੁਦਰਤੀ ਆ। ਜਦੋਂ ਬੰਦੇ ਕੋਲੇ ਪੈਸੇ ਹੁੰਦੇ ਉਦੋਂ ਉਹ ਸਸਤੀ ਚੀਜ਼ ਨਹੀਂ ਲੈਂਦਾ, ਜਦੋਂ ਪੈਸੇ ਨਾ ਹੋਣ ਫਿਰ ਉਹ ਦੇਖਦਾ ਵੀ ਕਿੱਥੋਂ ਚੀਜ਼ ਸਸਤੀ ਮਿਲਦੀ ਹੈ। ਸਸਤੀ ਚੀਜ਼ ਡਾਲਰਾਮਾ ਤੋਂ ਮਿਲਦੀ ਹੈ ਬਾਕੀ ਥਾਵਾਂ ਦੇ ਉੱਤੇ, ਹਾਲਾਂਕਿ ਇਹਦੀ ਕੁਆਲਿਟੀ ਬਾਰੇ ਡਿਬੇਟ ਆ ਵੀ ਉੱਥੋਂ ਕੀ ਲੈਣਾ ਚਾਹੀਦਾ ਤੇ ਕੀ ਨਹੀਂ ਲੈਣਾ ਚਾਹੀਦਾ, ਪਰ ਜਿਹੜੇ ਲੋਕਾਂ ਦੀ ਗਿਣਤੀ ਡਾਲਰਾਮਾ ਦੇ ਵਿੱਚ ਜਾਣ ਵਾਲਿਆਂ ਦੀ ਵੱਧ ਗਈ ਆ, ਇਹ ਡਾਲਰਾਮਾ ਦੀ ਆਪਣੀ ਰਿਪੋਰਟ ਦੱਸਦੀ ਹੈ। ਮਤਲਬ ਸਿੱਧਾ ਆ ਕਿ ਲੋਕ ਆਰਥਿਕ ਰੂਪ ਦੇ ਵਿੱਚ ਕੈਨੇਡਾ ਦੇ ਵਿੱਚ ਤੰਗ ਨੇ, ਫੂਡ ਬੈਂਕਾਂ ਦੇ ਵਿੱਚ ਗਿਣਤੀ ਲੋਕਾਂ ਦੀ ਵਧੀ ਹੈ। ਇਸੇ ਤਰੀਕੇ ਨਾਲ ਡਾਲਰਾਮਾ ਦੇ ਵਿੱਚ ਜਿਹੜਾ ਸਸਤਾ ਸਮਾਨ ਲੈਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਸੋ ਆਮ ਤੌਰ ਦੇ ਉੱਤੇ ਜਿਹੜਾ ਕਿਸੇ ਵੀ ਘਰ ਦਾ ਬਜਟ ਆ, ਉਹ ਉਹਨੇ ਮਤਲਬ ਮਜਬੂਰ ਕਰ ਦਿੱਤਾ ਉਸ ਬਜਟ ਨੇ ਲੋਕਾਂ ਨੂੰ ਕਿ ਡਾਲਰਾਮਾ ਦੇ ਉੱਤੇ ਜਾਂ ਡਾਲਰ ਟਰੀ, ਡਾਲਰਾਮਾ ਜਾਂ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਆ ਉਹਨਾਂ ਨੂੰ ਕੰਪੀਟੀਟਿਵ ਪ੍ਰਾਈਸ ਦੇ ਉੱਤੇ ਇੱਥੇ ਮਿਲ ਜਾਂਦੀਆਂ। ਉਹ ਕਹਿੰਦੇ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਸਟੋਰਾਂ ਦੀ ਸੇਲ ਆ ਉਹਦੇ ਵਿੱਚ ਕਾਫੀ ਗਰੋਥ ਆ ਇਸ ਮਾਮਲੇ ਦੇ ਵਿੱਚ। ਜਿਹੜੀ ਇਹ ਡਿਸਕਾਊਂਟ ਸਟੋਰ ਆ ਮੌਂਟਰੀਅਲ ਬੇਸਡ ਆ, ਇਹਦੇ 8.6% ਵਾਧਾ ਜਿਹੜਾ ਹੋਇਆ ਤੇ ਇਹ 1.41 ਬਿਲੀਅਨ ਕੁਆਟਰ ਦੇ ਵਿੱਚ ਪਹੁੰਚ ਗਿਆ, ਜਿਹੜਾ ਅਪ੍ਰੈਲ ਦੇ ਵਿੱਚ ਐਂਡ ਹੋਇਆ ਸੀ। ਜੇ ਇਹਨੂੰ ਕੀਤਾ ਜਾਵੇ ਇੱਕ ਸਾਲ ਪਹਿਲਾਂ, ਮਤਲਬ ਇਹਨਾਂ ਦੀ 1.29 ਬਿਲੀਅਨ ਸੀ, ਇੱਕ ਸਾਲ ਪਹਿਲਾਂ 1.29 ਬਿਲੀਅਨ ਸੀ ਤੇ ਆ ਪਿਛਲੇ ਕੁਆਟਰ ਦੇ ਵਿੱਚ ਇਹਨਾਂ ਦੀ 1.41 ਬਿਲੀਅਨ ਹੋਈ ਆ। ਸੋ ਇਹ ਬੜਾ ਕਲੀਅਰ ਕੱਟ ਇੱਕ ਇੰਡੀਕੇਸ਼ਨ ਆ। ਡਾਲਰਾਮਾ ਦੇ ਜਿਹੜੇ ਕੰਪੇਰੇਬਲ ਸਟੋਰ ਸੇਲਸ ਆ, ਮਤਲਬ ਇਹ ਆ ਕਿ ਜਿਹੜੇ ਸਟੋਰ ਆ ਇਹ ਮਤਲਬ ਖੁੱਲ੍ਹਦੇ ਆ ਜਿੰਨੇ ਵੀ ਸਾਲ ਦੇ ਵਿੱਚ, 5.6% ਇਹ ਉੱਪਰ ਵੱਲ ਨੂੰ ਗਏ ਆ ਤੇ ਇਹ 17.1% ਗਰੋਥ ਜਿਹੜੀ ਆ ਉਹ ਸੇਮ ਸਟੋਰ ਦੇ ਉੱਤੇ ਸੇਲਸ ਜਿਹੜੀ ਆ ਹੋਈ ਹੈ ਇਸ ਪੀਰੀਅਡ ਦੇ ਉੱਤੇ ਪਿਛਲੇ ਸਾਲ। ਕੰਪਨੀ ਨੇ 77 ਕੈਨੇਡੀਅਨ ਜਿਹੜੇ ਸੈਂਟਸ ਨੇ ਉਹ ਪਰ ਸ਼ੇਅਰ ਅਰਨ ਕੀਤੇ ਆ, ਜਦੋਂ ਕਿ 63 ਕੈਨੇਡੀਅਨ ਸੈਂਟ ਈਅਰ ਪਹਿਲਾਂ ਸੀਗੇ ਇਹਦੇ ਤੋਂ। ਸੋ ਉਹਦੇ ਵਿੱਚ ਵੀ ਵਾਧਾ ਹੋਇਆ ਤੇ ਐਵਰੇਜ ਜਿਹੜੀ ਹੈਗੀ ਆ ਇੱਕ ਪ੍ਰੋਫਿਟ ਇਹਨਾਂ ਨੂੰ 76 ਕੈਨੇਡੀਅਨ ਸੈਂਟਸ ਦਾ ਫਾਇਦਾ ਜਿਹੜਾ ਉਹ ਹੋ ਰਿਹਾ ਹੈ। ਸੋ ਇਹ ਇੱਕ ਵੱਡੀ ਤਬਦੀਲੀ ਆ ਤੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਜਿਹੜਾ ਇਹਦਾ ਫਾਇਦਾ ਹੋਇਆ ਆ। ਤੇ ਹੁਣ ਇਹਦੇ ਬਾਰੇ ਹਮੇਸ਼ਾ ਹੀ ਚਰਚਾ ਦੇ ਵਿੱਚ ਰਹੀ ਹੈ ਇਹ ਗੱਲਬਾਤ ਕਿ ਜਦੋਂ ਤੁਸੀਂ ਡਾਲਰਾਮਾ ਦੇ ਉੱਤੇ ਜਾਂਦੇ ਹੋ ਤੇ ਇੱਥੋਂ ਕੁਦਰਤੀ ਅਫੋਰਡੇਬਿਲਟੀ ਹੁੰਦੀ, ਚੀਜ਼ਾਂ ਥੋੜ੍ਹੀਆਂ ਸਸਤੀਆਂ ਹੁੰਦੀਆਂ, ਵਰਾਇਟੀ ਬਹੁਤ ਮਿਲਦੀ। ਛੋਟੇ ਜਿਹੇ ਸਟੋਰ ਦੇ ਵਿੱਚ ਤੁਹਾਨੂੰ ਕਿੰਨਾ ਕੁਝ ਦੇਖਣ ਨੂੰ ਮਿਲ ਜਾਂਦਾ। ਇਹ ਵੀ ਇੱਕ ਕਾਰਨ ਹੈ ਕਿ ਲੋਕ ਡਾਲਰਾਮਾ ਦੇ ਉੱਤੇ ਜ਼ਿਆਦਾ ਜਾਂਦੇ ਆ। ਕਨਵੀਨੀਅੰਸ ਆ, ਲੋਕੇਸ਼ਨਸ ਜਿਹੜੀਆਂ ਈਜ਼ੀਲੀ ਐਕਸੈਸੀਬਲ ਹੁੰਦੀਆਂ, ਬਹੁਤ ਲੋਕ ਆ ਜਿਹੜੇ ਜਿਨ੍ਹਾਂ ਨੂੰ ਮਤਲਬ ਇਹ ਸੌਖੀ ਸ਼ਾਪਿੰਗ ਚਾਹੀਦੀ ਹੁੰਦੀ ਹੈ। ਦੂਜਾ, ਡਾਲਰਾਮਾ ਦੇ ਵਿੱਚ ਸੀਜ਼ਨਲ ਆਈਟਮ ਬਹੁਤ ਹੁੰਦੀ ਆ ਕਿ ਮੰਨ ਲਓ ਹੁਣ ਡੈਕੋਰੇਸ਼ਨ ਦੀਆਂ ਜਾਂ ਘੱਟ ਕੀਮਤਾਂ ਦੇ ਉੱਤੇ ਸਾਰਾ ਸਮਾਨ ਇਹਨਾਂ ਨੂੰ ਮਿਲ ਜਾਂਦਾ, ਨੇਮ ਬ੍ਰਾਂਡ ਪ੍ਰੋਡਕਟ ਮਿਲ ਜਾਂਦੇ ਆ, ਭਾਵੇਂ ਕਿ ਡਿਸਕਾਊਂਟ ਹੁੰਦੇ ਆ, ਪਰ ਉੱਥੋਂ ਜਿਹੜੇ ਬਹੁਤੇ ਨੇਮ ਬ੍ਰਾਂਡ ਪ੍ਰੋਡਕਟ ਆ ਉੱਥੋਂ ਮਿਲ ਜਾਂਦੇ ਆ। ਤੇ ਤੁਹਾਡੀਆਂ ਹਾਊਸ ਹੋਲਡ ਅਸੈਂਸ਼ੀਅਲ ਸਾਰਾ ਕੁਛ ਹੀ ਜਿਹੜਾ ਇਸ ਸਟੋਰ ਦੇ ਉੱਤੇ, ਕਰਾਫਟ ਸਪਲਾਈ ਡਾਲਰਾਮਾ ਦੇ ਉੱਤੇ ਬਹੁਤ ਹੁੰਦੀਆਂ, ਸਕੂਲ ਸਪਲਾਈਜ਼ ਬਹੁਤ ਹੁੰਦੀਆਂ, ਜਿਹੜਾ ਹੋਰ ਚੀਜ਼ਾਂ ਨੇ ਐਮਰਜੈਂਸੀ ਕੋਈ ਲੋੜ ਪੈ ਜਾਂਦੀ ਹੈ ਉੱਥੇ ਹੁੰਦੀ ਆ। ਹਾਂ, ਇਹਦੇ ਨਾਲ ਕੁਛ ਇਸ਼ੂਜ਼ ਵੀ ਹੁੰਦੇ, ਕੁਆਲਿਟੀ ਦਾ ਇਸ਼ੂ ਕਈ ਵਾਰੀ ਹੁੰਦਾ ਇੱਥੋਂ, ਤੇ ਜਿਹੜੀਆਂ ਫਰੈਸ਼ ਫੂਡ ਦੀਆਂ ਆਈਟਮਸ ਨਹੀਂ ਹੁੰਦੀਆਂ ਤੇ ਬਹੁਤ ਲਿਮਟਿਡ ਹੁੰਦੀਆਂ। ਪ੍ਰੋਡਕਟ ਅਵੇਲੇਬਿਲਿਟੀ ਹੈ, ਕਈ ਵਾਰੀ ਉਹ ਨਹੀਂ ਮਿਲਦਾ, ਹੈਲਥ ਸੇਫਟੀ ਕੰਸਰਨ ਵੀ ਕਈ ਵਾਰੀ ਹੁੰਦੇ ਆ, ਐਨਵਾਇਰਮੈਂਟਲ ਇੰਪੈਕਟ ਵੀ ਹੁੰਦੇ ਆ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਪਿਛਲੇ ਸਾਰੇ ਸਮੇਂ ਦੇ ਵਿੱਚ ਡਾਲਰਾਮਾ ਦੀ ਸੇਲ ਦੇ ਵਿੱਚ ਵਾਧਾ ਜਿਹੜਾ ਦੱਸਦਾ ਆ ਕਿ ਲੋਕ ਆਰਥਿਕ ਰੂਪ ਦੇ ਵਿੱਚ ਤੰਗ ਨੇ ਇਸ ਵੇਲੇ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਉਹ ਵੇਲ ਲੱਭਦੇ ਆ, ਸੌਖ ਲੱਭਦੇ ਆ, ਕਿਤੇ ਥੋੜ੍ਹੀ ਜਿਹੀ ਥਾਂ ਲੱਭਦੇ ਆ ਜਿੱਥੇ ਜਾ ਕੇ ਚਾਰ ਪੈਸੇ ਬਚ ਸਕਣ, ਤੇ ਡਾਲਰਾਮਾ ਉਹਨਾਂ ਨੂੰ ਇੱਕ ਇਸ ਕੰਮ ਦੇ ਲਈ ਵਧੀਆ ਥਾਂ ਨਜ਼ਰ ਆਉਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।